ਸਿੰਘ ਸਿੱਧੂ ਵਰਗਿਆਂ ਨੇ ਪੰਜਾਬ ਦਾ ਬੇੜਾ ਗਰਕ ਕਰਾਤਾ, ਤੇ ਜੇ ਉਹ ਬੱਸਾਂ ਉਦੋਂ ਫਲੀਟ ਪਈ ਹੁੰਦੀ, ਕਿੱਡੀ ਵੱਡੀ ਮਦਦ ਸੀ ਅੱਜ ਹੜ੍ਹਾਂ ਦੇ ਵਿੱਚ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੇ ਗੱਲ ਕਹੀ ਆ ਪੰਜਾਬ 'ਚ ਕਿ ਮੈਂ ਇਹ ਸਰਕਾਰ 'ਚ ਆ ਕੇ ਪੰਜਾਬ 'ਚੋਂ ਲੰਘਣ ਵਾਲੇ ਸਾਰੇ ਦਰਿਆਵਾਂ ਦੇ ਬੰਨ੍ਹ ਕੰਕਰੀਟ ਦੇ ਕਰ ਦੂੰਗਾ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵਿਜ਼ਨਰੀ ਆਦਮੀ ਆ, ਉਹ ਕਰਕੇ ਦਿਖਾਉਣਗੇ। ਤੇ ਤੁਸੀਂ ਆ ਲਾਅ ਐਂਡ ਆਰਡਰ ਤੇ ਬਾਕੀ ਗੱਲਾਂ ਕਰਦੇ ਹੋ। ਅਮਰਿੰਦਰ ਸਿੰਘ ਨੂੰ ਇੱਕ ਟੀਵੀ ਚੈਨਲ 'ਚ ਸਾਡੇ ਵੱਡੇ ਜਰਨਲਿਸਟ ਨੇ ਪੁੱਛਿਆ ਨੈਸ਼ਨਲ ਟੀਵੀ ਦੇ ਉੱਤੇ ਕਿ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਕਿਹੜੀ ਗੱਲ ਨੂੰ ਚੰਗੀ ਮੰਨਦੇ ਹੋ? ਕੈਪਟਨ ਅਮਰਿੰਦਰ ਸਿੰਘ ਕਹਿੰਦੇ ਵੀ ਇਹਨਾਂ ਦੀ, ਸੁਖਬੀਰ ਸਿੰਘ ਬਾਦਲ ਦੀ ਸਭ ਤੋਂ ਚੰਗੀ ਗੱਲ ਇਹ ਹੈ ਕਿ ਜੋ ਇਹ ਕਹਿ ਦਿੰਦੇ ਆ ਉਹ ਕਰਦੇ ਵੀ ਆ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਪੰਜਾਬ ਬਿਜਲੀ ਸਰਪਲਸ ਸੂਬਾ ਬਣਾਉਂਗਾ, ਸ਼੍ਰੀ ਮਾਨ ਜੀ ਚੈੱਕ ਕਰਕੇ ਦੇਖੋ, ਪੰਜਾਬ 'ਚ ਅਕਾਲੀ ਦਲ ਸਰਕਾਰ ਬਣਾਉਣ ਤੋਂ ਬਾਅਦ ਚਾਹੇ ਕਾਂਗਰਸ ਪੰਜ ਸਾਲ ਰਹਿ ਗਈ, ਚਾਹੇ ਹੁਣ ਵਾਲੀ ਸਰਕਾਰ, ਇੱਕ ਕਿਲੋਵਾਟ ਦਾ ਕੋਈ ਉਹਨਾਂ ਨੇ ਪਾਵਰ ਜਨਰੇਸ਼ਨ ਪਲਾਂਟ ਨਹੀਂ ਨਵਾਂ ਲਾਇਆ, ਸਰਦਾਰ ਸੁਖਬੀਰ ਸਿੰਘ ਬੁਲਾਏ। ਅਕਾਲੀ ਦਲ ਦਾ sticker, proud to be Akali, ਅਸੀਂ ਹਾਂ ਅਕਾਲੀ ਦਲ ਦੇ ਨਾਲ, ਤੇ ਝੰਡਾ, ਇਹ ਇੱਕ ਸ਼ਾਨ ਦਾ ਪ੍ਰਤੀਕ ਹੈ ਤੇ ਇਹ ਸਾਡਾ ਪਾਰਟੀ ਦਾ ਲੋਗੋ ਵੀ ਹੈ। ਆਮ ਆਦਮੀ ਪਾਰਟੀ ਨੇ ਆਪਣੇ ਤੌਰ ਤੇ ਕੀ ਕੀਤਾ? ਸਰਕਾਰਾਂ ਦਾ ਤਾਂ ਫਰਜ਼ ਬਣਦਾ ਸਰਕਾਰਾਂ ਕਰਨ। ਤੁਸੀਂ ਕਹਿ ਤਾ ਵੀਹ ਹਜ਼ਾਰ ਤੇ ਚਾਰ ਲੱਖ, ਜਦੋਂ ਆਊਗੀ ਉਦੋਂ ਦੇਖਾਂਗੇ। ਲੋਕ ਤਾਂ ਤਰਾਹੇਮਾਮ ਤਰਾਹੇਮਾਮ ਕਰ ਰਹੇ ਆ। ਕਹਿਣ ਲੱਗ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਨੋਟ ਵੰਡ ਰਿਹਾ, ਨੋਟ ਇੱਥੋਂ ਨਹੀਂ ਆਏ, ਨੋਟ ਉੱਥੋਂ ਆਏ ਆ। ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜਾ ਲੋੜਵੰਦ ਸੀ ਉਹਦੇ ਹੱਥਾਂ 'ਚ ਪਹੁੰਚੇ ਆ, ਜਿਹਨੂੰ ਟਰੈਕਟਰ ਚਲਾਉਣ ਡੀਜ਼ਲ ਚਾਹੀਦਾ ਉਹਨੂੰ ਮਿਲਿਆ। ਤੇ ਯਾਰ ਤੁਸੀਂ ਇੱਥੇ ਵੀ ਕੋਈ ਉਹ ਲੱਭਦੇ ਹੋ ਕਿ ਸਾਨੂੰ ਇਸ ਵਿਪਤਾ ਦੇ ਵਿੱਚੋਂ ਵੀ ਰਾਜਨੀਤੀ ਲੱਭ ਜਾਵੇ। ਮੀਡੀਆ ਨਵਾਂ ਨਵਾਂ ਆਇਆ ਸੀ ਤੇ ਉਹਦੇ ਕਰਕੇ ਉਹਦੇ ਮੋਢਿਆਂ ਤੇ ਚੜ੍ਹ ਕੇ ਕਈ ਨਵੇਂ ਨਵੇਂ ਸਟਾਰ ਵੀ ਬਣ ਗਏ, ਪਰ ਉਹ ਜਿਵੇਂ ਕਹਿੰਦੇ ਆ ਨਾ ਕਿ ਨਵਾਂ ਨੌਂ ਦਿਨ ਤੇ ਪੁਰਾਣਾ ਸੌ ਦਿਨ, ਉਹ ਕਹਾਵਤ ਸਾਹਮਣੇ ਆਉਣ ਲੱਗੀ ਆ। ਜਥੇਬੰਦੀ, ਸਾਡੇ ਕਲਾਕਾਰ ਵੀਰ, ਸਾਡੇ ਗਾਉਣ ਵਾਲੇ ਵੀਰ, ਸਾਡੀਆਂ ਬਾਹਰਲੀਆਂ ਜਥੇਬੰਦੀਆਂ, ਖਾਸ ਕਰਕੇ ਜੇ ਮੈਂ ਕਹਾਂ ਕਿ ਸਾਡੇ ਐਨ ਆਰ ਆਈ ਭਰਾ, ਜਿੰਨਿਆਂ ਨੇ ਵੀ ਇਹਨਾਂ ਦਿਨਾਂ 'ਚ ਮਦਦ ਕੀਤੀ ਹੈ, ਅਸੀਂ ਉਹਨੂੰ ਸਵਾਗਤਯੋਗ ਕਹਿੰਦੇ ਹਾਂ, ਅਸੀਂ ਉਹਦਾ welcome ਕਰਦੇ ਹਾਂ। ਅਸੀਂ ਕਿਸੇ ਦਾ ਕ੍ਰਿਟਿਸਿਜ਼ਮ ਨਹੀਂ ਕਰਦੇ। ਸਰਕਾਰ ਇਸ ਤੋਂ ਪਿਛਲੀ ਲੰਘੀ ਕਾਂਗਰਸੀ ਸਰਕਾਰ, ਉਹਨਾਂ ਕੋਲੇ ਭੰਡਣ ਤੇ ਨਿੰਦਣ ਨੂੰ ਕੌਣ ਹੈ? ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ। ਉਹ ਯਾਰ ਸਾਨੂੰ ਤਾਂ ਸੱਤਾ ਚੋਂ ਬਾਹਰ ਹੋਏ ਨੂੰ ਅੱਠ ਸਾਲ ਹੋ ਗਏ, ਤੁਸੀਂ ਜਿਹੜੇ ਸਾਡੇ ਤੋਂ ਪਹਿਲਾਂ ਪੰਜ ਸਾਲ ਰਾਜ ਕਰੋ ਉਹਨਾਂ ਤੋਂ ਤੁਸੀਂ ਕੁਝ ਬੋਲਦੇ ਨਹੀਂ।
ਚਾਰੇ ਪਾਸੇ ਸਾਰੀਆਂ ਸੜਕਾਂ ਪੱਟੀਆਂ ਹੋਈਆਂ, ਕਿਤੇ ਸੀਵਰ ਟੁੱਟ ਗਿਆ, ਟੈਂਕਰ ਖੜੇ ਕੀਤੇ ਆ। ਮਤਲਬ ਕੋਈ ਪਲੈਨਡ ਡਿਵੈਲਪਮੈਂਟ ਜੇ ਤੁਸੀਂ ਕਰਨਾ ਵੀ ਚਾਹੁੰਦੇ ਹੋ, ਹੈ ਨਹੀਂ ਗੀ। ਤੁਸੀਂ ਕਾਹਲੀ ਪਈ ਆ ਕਿ ਅਸੀਂ ਸਤਾਈ ਤੋਂ ਪਹਿਲਾਂ ਪਹਿਲਾਂ ਸੜਕਾਂ ਬਣਾ। ਉਹ ਯਾਰ, ਪਹਿਲੇ ਸਾਢੇ ਤਿੰਨ ਸਾਲ ਕੀ ਕਰਦੇ ਰਹੇ ਹੋ ਤੁਸੀਂ? ਵਕਤੀ ਤੌਰ ਤੇ ਕਹਿ ਗਏ, ਉਹਨਾਂ ਨੇ ਸੁਣ ਲਈ, ਫ੍ਰੀ ਬਿਜਲੀ ਤੇ ਉਹ ਆ ਜਿਹੜਾ ਪੰਜਾਬ ਉੱਠ ਕੇ ਖੜਾ ਹੋਇਆ, ਪੰਜਾਬ ਪੰਜਾਬ ਦੀ ਸਹਾਇਤਾ ਕਰ ਰਿਹਾ ਹੈ, ਉਹਨੇ ਕੇਂਦਰ ਦੀ ਝਾਕ ਨਹੀਂ ਰੱਖੀ, ਉਹਨੇ ਕਿਸੇ ਇਹਨਾਂ ਦੀ ਝਾਕ ਨਹੀਂ ਰੱਖੀ। ਜਿਹੜੇ ਉਹ ਟਰੈਕਟਰ ਟਰਾਲੀਆਂ ਲੱਦ ਕੇ ਪੰਜਾਬ ਦੇ ਯੋਧੇ, ਜਿਹਨੂੰ ਕਿਸੇ ਵੇਲੇ ਇੱਥੇ ਆ ਕੇ ਕੇਜਰੀਵਾਲ ਨੇ ਤੇ ਰਾਹੁਲ ਗਾਂਧੀ ਨੇ ਇਹ ਕਹਿ ਕੇ ਬਦਨਾਮ ਕੀਤਾ ਸੀ, ਛਿਹੱਤਰ ਪਰਸੈਂਟ ਨਸ਼ੇੜੀ ਹੈ ਜੀ ਪੰਜਾਬ ਮੇਂ, ਪੰਜਾਬ ਉੜਤਾ ਪੰਜਾਬ ਹੈ ਜੀ, ਇਹ ਉਹ ਪੰਜਾਬੀਆਂ ਨੇ ਦਿਖਾਤਾ। ਪਾਉਂਦੇ ਉਹ ਟਰੈਕਟਰ ਜਿਨ੍ਹਾਂ ਨੂੰ ਕਹਿੰਦੇ ਸੀ ਫੁਕਰੇ ਆ ਜੀ, ਬਦਮਾਸ਼ ਆ, ਪਤਾ ਨਹੀਂ ਕੀ ਕੀ, ਦੇਸ਼ ਧਰੋਹੀ ਆ, ਅੱਤਵਾਦੀ ਆ, ਉਹ ਤਾਂ ਆਪ ਕੰਮ ਖੜਾ ਕਰ ਗਏ ਜੀ। ਤੁਸੀਂ ਹੁਣ ਉਹਨਾਂ ਨੂੰ ਲਾਲਚ ਦੇ ਦੋਗੇ ਹਜ਼ਾਰ ਰੁਪਏ ਦਾ? ਚਾਹੀਦਾ ਸੀ ਸਾਡੇ ਬੱਚਿਆਂ ਨੂੰ ਰੁਜ਼ਗਾਰ ਜਿਹਦੀ ਲੋੜ ਸੀ, ਸਾਨੂੰ ਚਾਹੀਦੀ ਸਹੀ ਅਰਥਾਂ ਡਿਵੈਲਪਮੈਂਟ, ਜਿਹੜੀਆਂ ਸਟੇਜ ਤੇ ਟਾਹਰਾਂ ਮਾਰਦੇ ਹੁੰਦੇ ਸੀ ਸੱਤਾ ਚ ਆਉਣ ਤੋਂ ਪਹਿਲਾਂ। ਸਾਨੂੰ ਚਾਹੀਦਾ ਸੀ ਲੋਕਪਾਲ, ਜਿਹਨੂੰ ਲੈ ਕੇ ਅੰਨਾ ਹਜ਼ਾਰੇ ਦੇ ਮੋਢਿਆਂ ਤੇ ਚੜ੍ਹ ਕੇ ਲੋਕਪਾਲ ਬਿੱਲ ਲਿਆਵਾਂਗੇ, ਆਰਟੀਆਈ ਖਤਮ ਕਰਤੀ, ਆਰਟੀਆਈ ਦਾ ਭੋਗ ਪਾਤਾ, ਸੂਚਨਾ ਕਮਿਸ਼ਨਰਾਂ ਦਾ ਭੋਗ ਪਾਤਾ। ਤੁਸੀਂ ਕਿਹਦੀਆਂ ਗੱਲਾਂ ਕਰਦੇ ਹੋ? ਸੋਲਾਂ ਸੌ ਕਰੋੜ ਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੋ ਵੀ ਤੁਸੀਂ ਐਲਾਨ ਕੀਤਾ, ਇੱਕ ਕਿਰਪਾ ਕਰਿਓ ਇਹਨੂੰ ਡਾਇਰੈਕਟ ਬੈਨੀਫਿਟ ਸਕੀਮ ਰਾਹੀਂ ਸਿੱਧਾ ਜ਼ਰੂਰਤਮੰਦ ਦੇ ਖਾਤੇ 'ਚ ਪਾਇਓ ਆ, ਸਰਕਾਰ ਰਾਹੀਂ ਨਾ ਦੇ ਦਿਓ, ਇਸ਼ਤਿਹਾਰ ਲੱਗ ਜਾਣਾ ਗਿਆਰਾਂ ਬਾਰਾਂ ਸੌ ਕਰੋੜ ਦੇ ਵਿੱਚੋਂ।
ਸਤਿ ਸ੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਆਪਣੇ ਵਰਕਰਾਂ ਨੂੰ ਨਿਰਦੇਸ਼ ਦਿੱਤੇ ਜਾਂਦੇ ਨੇ ਕਿ ਸਟਿੱਕਰ ਨੂੰ ਲੈ ਕੇ ਔਰ ਝੰਡਿਆਂ ਨੂੰ ਲੈ ਕੇ ਨਿਰਦੇਸ਼ ਦਿੱਤੇ ਜਾਂਦੇ ਨੇ ਔਰ ਹਰ ਇੱਕ ਵਰਕਰ ਨੂੰ ਘੱਟੋ ਘੱਟ ਦੋ ਸੌ ਸਟਿੱਕਰ ਔਰ ਇੱਕ ਹਜ਼ਾਰ ਝੰਡੇ ਦਾ ਨਿਰਦੇਸ਼ ਦਿੱਤਾ ਗਿਆ ਵਾ। ਕੀ ਕਾਰਨ ਹੈ, ਕਿਉਂ ਇਹ ਨਿਰਦੇਸ਼ ਦਿੱਤੇ ਗਏ ਨੇ? ਸਾਡੇ ਨਾਲ ਮੌਜੂਦ ਨੇ ਹਲਕਾ ਆਤਮਨਗਰ ਇੰਚਾਰਜ ਅਹ ਜਗਬੀਰ ਸਿੰਘ ਸੋਖੀ ਜੀ, ਆਪਾਂ ਉਹਨਾਂ ਨਾਲ ਕਰਦੇ ਗੱਲਬਾਤ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰੇ ਦੇਖਣ ਵਾਲੇ ਭਰਾਵਾਂ ਨੂੰ।
ਅਹ ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜਿਹੜਾ ਕਿ ਕੀ ਲੋੜ ਪੈ ਗਈ ਹੈ ਸੁਖਬੀਰ ਸਿੰਘ ਬਾਦਲ ਜੀ ਨੂੰ ਸਟਿੱਕਰ ਔਰ ਝੰਡੇ ਦੇ ਨਿਰਦੇਸ਼ ਦੇਣ ਨੂੰ? ਕੀ ਕਾਰਨ, ਕੀ ਲੱਗਦਾ ਕੀ ਤੁਹਾਨੂੰ?
ਲੋੜ ਪੰਜਾਬ ਦੀ ਹੈ, ਲੋੜ ਪੰਜਾਬ ਦੇ ਆਵਾਮ ਦੀ ਹੈ ਔਰ ਇਹ ਲੋੜ ਜਿਹੜੇ ਲੋਕ ਸਤਾਏ ਜਾ ਚੁੱਕੇ ਆ ਦਿੱਲੀ ਦਿਆਂ ਧਾੜਵੀਆਂ ਤੋਂ, ਇਹ ਉਹਨਾਂ ਦੀ ਲੋੜ ਹੈ, ਉਹਨਾਂ ਦੀ ਆਵਾਜ਼ ਹੈ। ਉਹ ਆਵਾਜ਼ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੱਕ ਪਹੁੰਚੀ ਹੈ ਤੇ ਉਹਨਾਂ ਨੇ ਉਸ ਆਵਾਜ਼ ਨੂੰ ਮੁੱਖ ਰੱਖਦਿਆਂ ਅਕਾਲੀ ਦਲ ਦੇ ਯੋਧਿਆਂ ਨੂੰ ਇਹ ਹੁਕਮ ਕੀਤਾ ਹੈ ਕਿਉਂਕਿ ਅੱਜ ਸਮੁੱਚਾ ਪੰਜਾਬ ਇਸ ਗੱਲ ਤੇ ਫਖਰ ਕਰ ਰਿਹਾ, ਮਾਣ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਇਸ ਗੱਲ ਤੇ ਮਾਣ ਕਰ ਰਿਹਾ। ਬੇਸ਼ੱਕ ਬੜੀ ਵੱਡੀ ਤਰਾਸਦੀ ਪੰਜਾਬ ਦੇ ਵਿੱਚ ਉੱਨੀ ਸੌ ਅਠਾਸੀ ਤੋਂ ਬਾਅਦ ਦੋ ਹਜ਼ਾਰ ਪੱਚੀ ਚ ਆਈ ਹੈ ਹੜ੍ਹਾਂ ਦੁਆਰਾ। ਕੁਛ ਇਹਨੂੰ ਕਹਿੰਦੇ ਆ ਕਿ ਕੁਦਰਤੀ ਆਫਤ ਹੈ, ਕੁਛ ਲੋਕਾਂ ਦਾ ਮਤ ਹੈ ਕਿ ਇਹ ਮੈਨ ਮੇਡ ਹੈ, ਇਹ ਜਾਣਬੁੱਝ ਕੇ ਪੰਜਾਬ ਨੂੰ ਢਾਹ ਲਾਉਣ ਦਾ ਯਤਨ ਹੈ। ਕੁਛ ਵੀ ਹੋਇਆ, ਮੈਂ ਉਸ ਡਿਬੇਟ 'ਚ ਨਹੀਂ ਪੈਂਦਾ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਮੁੱਚੇ ਪੰਜਾਬ ਦੇ ਵਿੱਚ ਜੋ ਹੜ੍ਹ ਪੀੜਤਾਂ ਦੀ ਬਾਂਹ ਫੜੀ ਹੈ, ਜਿਵੇਂ ਉਹਨਾਂ ਦੀ ਹਰ ਪੱਖੋਂ, ਚਾਹੇ ਉਹ ਸਿੱਧਾ ਕੈਸ਼ ਦੇ ਕੇ ਹੈ, ਡੀਜ਼ਲ ਦੇ ਕੇ ਹੈ, ਉਹਨਾਂ ਦੇ ਹੋਰ ਸਾਧਨ ਦੇ ਕੇ ਹੈ, ਉਹ ਮਦਦ ਕੀਤੀ ਹੈ, ਉਸ ਚੀਜ਼ ਨੇ ਇਹ ਗੱਲ ਅੱਜ ਘਰ ਘਰ 'ਚ ਪਹੁੰਚਾ ਦਿੱਤੀ ਹੈ। ਘਰ ਘਰ ਵਿੱਚ ਇਹ ਆਵਾਜ਼ ਆ ਰਹੀ ਹੈ ਕਿ ਖੇਤਰੀ ਪਾਰਟੀ, ਪੰਜਾਬ ਦੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦੀ ਸੱਤਾ ਦੇ ਉੱਤੇ ਆਉਣਾ ਬੜਾ ਜ਼ਰੂਰੀ ਹੈ। ਤੇ ਉਸ ਗੱਲ ਕਰਕੇ ਸਾਡੇ ਯੋਧਿਆਂ 'ਚ, ਅਕਾਲੀ ਦਲ ਦੇ ਸਾਡੇ ਸਾਰੇ ਜੁਝਾਰੂਆਂ 'ਚ ਇੱਕ ਸਪਿਰਿਟ, ਇੱਕ ਜੋਸ਼ ਭਰਨ ਦੇ ਲਈ ਪ੍ਰਧਾਨ ਸਾਹਿਬ ਨੇ ਇਹ ਹੁਕਮ ਸਾਨੂੰ ਲਾਇਆ।
ਸਟਿੱਕਰ ਲਾਉਣ ਦੇ ਨਾਲ ਕੀ ਅਹ, ਸਾਬਿਤ ਹੋਏਗਾ? ਕੀ ਗੱਲ ਆ, ਵੋਟ ਬੈਂਕ ਇਕੱਠਾ ਕਰ ਰਹੇ ਹੋ? ਕੀ ਕਾਰਨ ਕੀ ਲੱਗਦਾ ਕਿ ਸਟਿੱਕਰ ਲਾਉਣ ਦੇ ਨਾਲ ਅਹ, ਜਿਹੜਾ ਕਿ ਲੋਕ ਲੋਕਾਂ ਦੇ ਵਿੱਚ ਤੁਸੀਂ ਜਾਂਦੇ ਹੋ, ਵਿਚਰਦੇ ਪਏ ਹੋ, ਸਟਿੱਕਰ ਲਾਉਣ ਦੇ ਨਾਲ ਤੁਹਾਡਾ ਵੋਟ ਬੈਂਕ ਇਕੱਠਾ ਹੋਏਗਾ? ਦੂਸਰੇ ਨੰਬਰ ਤੇ ਤੁਸੀਂ ਹੜ੍ਹਾਂ ਦੀ ਗੱਲ ਕੀਤੀ ਆ, ਹੜ੍ਹਾਂ ਵਿੱਚ ਜਾ ਜਾ ਰਹੇ ਨੇ, ਆਪਣਾ ਆਮ ਆਦਮੀ ਪਾਰਟੀ ਵੱਲੋਂ ਵੀ ਕਾਫੀ ਮਦਦ ਕੀਤੀ ਜਾ ਰਹੀ ਹੈ। ਇੱਕ ਏਕੜ ਦਾ ਵੀਹ ਹਜ਼ਾਰ ਰੁਪਏ ਦਿੱਤਾ ਜਾ ਰਿਹਾ ਵਾ, ਅਗਰ ਕੋਈ ਜੀ ਚਲਾ ਗਿਆ ਉਸ ਨੂੰ ਚਾਰ ਲੱਖ ਰੁਪਏ ਦਿੱਤਾ ਜਾ ਰਿਹਾ ਵਾ। ਆਮ ਆਦਮੀ ਪਾਰਟੀ ਵੱਲੋਂ ਵੀ ਤਾਂ ਮਦਦ ਕੀਤੀ ਜਾ ਹੀ ਰਹੀ ਹੈ।
ਤੁਸੀਂ ਆ ਮੇਰੀ ਇੰਟਰਵਿਊ ਕਰ ਰਹੇ ਹੋ, ਤੁਹਾਡੇ ਜਿਸ ਆਹ ਫੋਨ ਸੈੱਟ ਜਾਂ ਮੀਡੀਅਮ ਰਾਹੀਂ ਹੋ ਰਹੀ ਆ, ਇਹਦੇ ਤੇ ਕੰਪਨੀ ਦਾ ਲੋਗੋ ਲੱਗਿਆ ਹੋਇਆ।
ਹੂੰ ਹੂੰ ਹੂੰ
ਜੇ ਇਹ ਲੋਗੋ ਨਾ ਲੱਗਿਆ ਹੋਵੇ, ਕੀ ਤੁਸੀਂ ਇਸ ਫੋਨ ਨੂੰ ਖਰੀਦੋਗੇ?
ਹੂੰ ਨਹੀਂ।
ਸ਼੍ਰੋਮਣੀ ਅਕਾਲੀ ਦਲ ਦਾ sticker, proud to be Akali, ਅਸੀਂ ਹਾਂ ਅਕਾਲੀ ਦਲ ਦੇ ਨਾਲ, ਤੇ ਝੰਡਾ, ਇਹ ਇੱਕ ਸ਼ਾਨ ਦਾ ਪ੍ਰਤੀਕ ਹੈ ਤੇ ਇਹ ਸਾਡਾ ਪਾਰਟੀ ਦਾ ਲੋਗੋ ਵੀ ਹੈ।
ਹੂੰ। ਹੂੰ ਹੂੰ ਹੂੰ
ਇਸ ਕਰਕੇ ਇਹ ਜ਼ਰੂਰੀ ਹੈ।
ਹੂੰ।
ਮੈਂ ਤੁਹਾਡੀ ਇਸ ਗੱਲ ਥੋੜੀ ਜਿਹੀ ਕਰੈਕਸ਼ਨ ਕਰਦਾ, ਜਿਹੜੀ ਤੁਸੀਂ ਹੜ੍ਹਾਂ ਵਾਲੀ ਗੱਲ ਕੀਤੀ ਆ।
ਹੂੰ
ਪਤਾ ਨਹੀਂ ਕਿੰਨੇ ਕੁ ਵਿਅਕਤੀ ਇਹ ਗੱਲ ਕਹਿੰਦੇ ਹੋਣਗੇ, ਤੁਹਾਡੀ ਇੰਟਰਵਿਊ ਥੱਲੇ ਕਮੈਂਟਸ 'ਚ ਵੀ ਗੱਲ ਆ ਜਾਊਗੀ।
ਹੂੰ
ਕਿਹੜੀ ਸਰਕਾਰ ਨੇ ਮਦ- ਜੇ ਮਦਦ ਕੀਤੀ ਸਰਕਾਰ ਨੇ, ਤੁਸੀਂ ਨਾਂ ਲਿਆ ਆਮ ਆਦਮੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਆਪਣੇ ਤੌਰ ਤੇ ਕੀ ਕੀਤਾ ਹੈ?
ਹੂੰ ਹੂੰ
ਸਰਕਾਰਾਂ ਦਾ ਤਾਂ ਫਰਜ਼ ਬਣਦਾ ਸਰਕਾਰਾਂ ਕਰਨ।
ਹੂੰ
ਤੁਸੀਂ ਕਹਿ ਤਾ ਵੀਹ ਹਜ਼ਾਰ ਤੇ ਚਾਰ ਲੱਖ, ਜਦੋਂ ਆਊਗੀ ਉਦੋਂ ਦੇਖਾਂਗੇ।
ਹੂੰ।
ਲੋਕ ਤਾਂ ਤਰਾਹੇਮਾਮ ਤਰਾਹੇਮਾਮ ਕਰ ਰਹੇ ਆ ਔਰ ਲੋਕ ਕਹਿ ਰਹੇ ਆ ਕਿ ਜਿੱਥੋਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਾਰੀ ਲੰਘ ਗਿਆ, ਉੱਥੇ ਕੰਮ ਹੋਏ ਆ।
ਹੂੰ ਹੂੰ। ਹੂੰ।
ਹੁਣ ਹਾਲੇ ਅਸੀਂ ਅਗਲੀ ਡਿਊਟੀ ਵੀ ਸਾਡੇ ਉੱਤੇ ਹੈਗੀ ਆ, ਅਸੀਂ ਆਪਣੀ ਜਾਤੀ ਤੌਰ ਤੇ ਡਿਊਟੀ ਵੀ ਸਮਝਦੇ ਆ।
ਹੂੰ।
ਜਿਨ੍ਹਾਂ ਪਿੰਡਾਂ 'ਚ ਹੁਣ ਕਿਉਂਕਿ ਪਾਣੀ ਉੱਤਰ ਚੁੱਕਿਆ, ਖੇਤਾਂ ਨੂੰ ਪੱਧਰੇ ਕਰਨ ਦੀ ਲੋੜ ਹੈ।
ਹੂੰ ਹੂੰ
ਸਾਡੀਆਂ ਟੀਮਾਂ ਉੱਥੇ ਟਰੈਕਟਰ ਲੈ ਕੇ, ਫੋਗਿੰਗ ਮਸ਼ੀਨਾਂ ਲੈ ਕੇ, ਕਿਉਂਕਿ ਹੁਣ ਬਿਮਾਰੀਆਂ ਫੈਲਣ ਦਾ ਵੀ ਖਤਰਾ ਆ, ਦਵਾਈਆਂ ਲੈ ਕੇ।
ਹੂੰ
ਕਿਉਂਕਿ ਰਾਸ਼ਨ ਸਾਰੀਆਂ ਸੰਸਥਾਵਾਂ ਵੱਲੋਂ ਬਹੁਤ ਆ ਗਿਆ। ਮੈਂ ਕੱਲ ਹੋਰ ਕਹਿ ਦੇਵਾਂ, ਚਾਹੇ ਸਰਕਾਰ ਜਾਂ ਕੋਈ ਵੀ ਪਾਰਟੀ, ਕੋਈ ਵੀ ਜਥੇਬੰਦੀ, ਸਾਡੇ ਕਲਾਕਾਰ ਵੀਰ, ਸਾਡੇ ਗਾਉਣ ਵਾਲੇ ਵੀਰ, ਸਾਡੀਆਂ ਬਾਹਰਲੀਆਂ ਜਥੇਬੰਦੀਆਂ, ਖਾਸ ਕਰਕੇ ਜੇ ਮੈਂ ਕਹਾਂ ਕਿ ਸਾਡੇ ਐਨ ਆਰ ਆਈ ਭਰਾ, ਜਿੰਨਿਆਂ ਨੇ ਵੀ ਇਹਨਾਂ ਦਿਨਾਂ 'ਚ ਮਦਦ ਕੀਤੀ ਹੈ, ਅਸੀਂ ਉਹਨੂੰ ਸਵਾਗਤਯੋਗ ਕਹਿੰਦੇ ਹਾਂ, ਅਸੀਂ ਉਹਦਾ welcome ਕਰਦੇ ਹਾਂ। ਅਸੀਂ ਕਿਸੇ ਦਾ ਕ੍ਰਿਟਿਸਿਜ਼ਮ ਨਹੀਂ ਕਰਦੇ। ਕੋਈ ਕਹਿਣ ਲੱਗ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਨੋਟ ਵੰਡ ਰਿਹਾ, ਨੋਟ ਇੱਥੋਂ ਨਹੀਂ ਆਏ, ਨੋਟ ਉੱਥੋਂ ਆਏ ਆ। ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜਾ ਲੋੜਵੰਦ ਸੀ ਉਹਦੇ ਹੱਥਾਂ 'ਚ ਪਹੁੰਚੇ ਆ, ਜਿਹਨੂੰ ਟਰੈਕਟਰ ਚਲਾਉਣ ਡੀਜ਼ਲ ਚਾਹੀਦਾ ਉਹਨੂੰ ਮਿਲਿਆ। ਤੇ ਯਾਰ ਤੁਸੀਂ ਇੱਥੇ ਵੀ ਕੋਈ ਉਹ ਲੱਭਦੇ ਹੋ ਕਿ ਸਾਨੂੰ ਇਸ ਵਿਪਤਾ ਦੇ ਵਿੱਚੋਂ ਵੀ ਰਾਜਨੀਤੀ ਲੱਭ ਜਾਵੇ? ਨਹੀਂ, ਅਸੀਂ ਸ਼੍ਰੋਮਣੀ ਅਕਾਲੀ ਦਲ ਹਰ ਉਸ ਬਸ਼ਰ ਦਾ, ਹਰ ਉਸ ਸ਼ਖਸ ਦਾ ਜੋ ਤਿਲ ਫੁੱਲ ਵੀ ਕਿਸੇ ਨੇ ਪਾਇਆ, ਅਸੀਂ ਉਹਨੂੰ ਸਵਾਗਤਯੋਗ ਕਹਿੰਦੇ ਹਾਂ, ਕਿਉਂਕਿ ਪੰਜਾਬ ਨੂੰ, ਸਾਡੇ ਉਹਨਾਂ ਭਰਾਵਾਂ ਨੂੰ ਮੁੜ ਲੀਹਾਂ ਤੇ ਖੜੇ ਹੋਣ ਦੇ ਕੰਮ ਆ ਰਿਹਾ।
ਵਾਰਡ ਪ੍ਰਧਾਨ ਦੋ ਸੌ ਬੰਦੇ ਸਟਿੱਕਰ ਔਰ ਝੰਡੇ ਦਾ ਕਿਹਾ ਗਿਆ ਵਾ, ਠੀਕ ਹੈ ਜੀ। ਕੀ ਲੱਗਦਾ ਵਾ ਇੱਕ ਵਾਰਡ ਦੇ ਵਿੱਚ ਦੋ ਸੌ ਬੰਦਾ ਇਕੱਠਾ ਕਰਨਾ ਇਕੱਠਾ ਹੋ ਜਾਏਗਾ? ਇੱਕ ਵਾਰਡ ਪ੍ਰਧਾਨ ਦੀ ਗੱਲ ਕਰ ਲਈਏ ਤਾਂ ਆਪਾਂ ਕੀ ਲੱਗਦਾ ਵਾ, ਕਿਉਂਕਿ ਪਹਿਲਾਂ ਕਾਫੀ ਇਮੇਜ ਖਰਾਬ ਹੋ ਚੁੱਕੀ ਸੀ ਸ਼੍ਰੋਮਣੀ ਅਕਾਲੀ ਦਲ ਦੀ, ਉਹ ਇਮੇਜ ਇਸ ਟਾਈਮ ਕੀ ਲੱਗਦਾ ਲੋਕਾਂ ਦੇ ਜ਼ਿਹਨ ਦੇ ਵਿੱਚ ਹੈ ਕਿ ਇਸ ਟਾਈਮ ਅਕਾਲੀ ਦਲ ਦੀ ਇਮੇਜ ਠੀਕ ਹੋ ਰਹੀ ਹੈ ਜਾਂ ਬਰਕਰਾਰ?
ਨਹੀਂ, ਦੇਖੋ, ਮੈਂ ਤੁਹਾਡੀ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ, ਕਿਉਂਕਿ ਸੋਸ਼ਲ ਮੀਡੀਆ ਨਵਾਂ ਨਵਾਂ ਆਇਆ ਸੀ ਤੇ ਉਹਦੇ ਕਰਕੇ ਉਹਦੇ ਮੋਢਿਆਂ ਤੇ ਚੜ੍ਹ ਕੇ ਕਈ ਨਵੇਂ ਨਵੇਂ ਸਟਾਰ ਵੀ ਬਣ ਗਏ।
ਹੂੰ ਹੂੰ ਹੂੰ
ਪਰ ਉਹ ਜਿਵੇਂ ਕਹਿੰਦੇ ਆ ਨਾ ਕਿ ਨਵਾਂ ਨੌ ਦਿਨ ਤੇ ਪੁਰਾਣਾ ਸੌ ਦਿਨ, ਉਹ ਕਹਾਵਤ ਸਾਹਮਣੇ ਆਉਣ ਲੱਗੀ ਆ। ਨਵਿਆਂ ਦੀ ਜਿਹੜੀ ਤੁਰਨ ਲੱਗੀ ਕਹਾਣੀ ਖਤਮ ਹੋਣ ਲੱਗੀ ਤੇ ਪੁਰਾਣੀ ਚੀਜ਼ ਫਿਰ ਚੰਗੀ ਲੱਗਦੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ ਤੇ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ। ਸਾਰੀਆਂ ਪਾਰਟੀਆਂ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਉਹਦੇ ਵਿੱਚ ਇਹ ਕੋਈ ਗੱਲ ਨਹੀਂ ਹੈ ਕਿ ਸਾਡੇ ਕੋਲੇ ਵਰਕਰ ਨਹੀਂ ਬੈਠੇ। ਦੋ ਸੌ ਦੋ ਸੌ ਤਾਂ ਸਾਡੇ ਇੱਕ ਬੂਥ ਤੇ ਹੀ ਵਰਕਰ ਬੈਠਾ, ਇਹ ਨਹੀਂ ਗੱਲ ਹੈਗੀ ਹੈ। ਉਹਨਾਂ ਦੇ ਵਿੱਚੋਂ ਸਿਰਫ ਮੈਂ ਇਹ ਗੱਲ ਕਹੀ ਹੈ ਆਪਣੀ ਉਸ ਮੀਟਿੰਗ ਦੇ ਦੌਰਾਨ ਕਿ ਜਿਹੜੇ ਸਾਡੇ ਅਕਾਲੀ ਦਲ ਦੇ ਸੀਨੀਅਰ ਸਾਡੇ ਆਗੂ ਸਾਹਿਬਾਨ ਨੇ, ਸਾਡੇ ਹਲਕਿਆਂ 'ਚ ਬੈਠੇ ਆ, ਉਹ ਇੱਕ ਇੱਕ ਵਾਰਡ ਦੇ ਵਿੱਚ ਦੋ ਦੋ ਸੌ ਦੇ ਕਰੀਬ ਸਾਡੇ ਬੈਠੇ ਆ, ਉਹ ਸੰਗਠਿਤ ਹੋਣ, ਸੰਗਠਿਤ ਹੋ ਕੇ ਆਪਣਾ WhatsApp group ਬਣਾਉਣ, ਜਿਹਨਾਂ ਨਾਲ ਉਹ ਅੱਗੋਂ ਆਪਣੀ ਬਾਕੀ ਟੀਮ ਜੋੜ ਸਕਣ। ਬਹੁਤ ਵੱਡੀ ਸਾਡੀ ਫੌਜ ਬੈਠੀ ਹੈ। ਸ਼੍ਰੋਮਣੀ ਅਕਾਲੀ ਦਲ ਕਿਉਂ ਡਰਾਉਂਦਾ ਸਾਰਿਆਂ ਨੂੰ? ਤੁਸੀਂ ਇੱਕ ਗੱਲ ਦੇਖੋ, ਆ ਮੌਜੂਦਾ ਸਰਕਾਰ, ਇਸ ਤੋਂ ਪਿਛਲੀ ਲੰਘੀ ਕਾਂਗਰਸੀ ਸਰਕਾਰ, ਉਹਨਾਂ ਕੋਲੇ ਭੰਡਣ ਤੇ ਨਿੰਦਣ ਨੂੰ ਕੌਣ ਹੈ? ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ। ਉਹ ਯਾਰ ਸਾਨੂੰ ਤਾਂ ਸੱਤਾ ਚੋਂ ਬਾਹਰ ਹੋਏ ਨੂੰ ਅੱਠ ਸਾਲ ਹੋ ਗਏ, ਤੁਸੀਂ ਜਿਹੜੇ ਸਾਡੇ ਤੋਂ ਪਹਿਲਾਂ ਪੰਜ ਸਾਲ ਰਾਜ ਕਰੋ ਉਹਨਾਂ ਤੋਂ ਤੁਸੀਂ ਕੁਝ ਬੋਲਦੇ ਨਹੀਂ। ਡਰ ਕਿੱਥੋਂ ਲੱਗਦਾ, ਕਿਉਂ ਲੱਗਦਾ? ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਇੱਕ ਗੱਲ ਕਹੀ ਹੈ, ਉਹ ਜਿਹੜੀ ਉਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਬਲਾਕ ਉਹਨੇ ਗੱਲ ਕੀਤੀ ਹੈ, ਉਹ ਕਹਿੰਦੇ ਕਿਉਂ ਅਕਾਲੀਆਂ ਤੋਂ ਡਰਦੇ ਆ? ਅਕਾਲੀਆਂ ਦੀ ਫੌਜ ਤਕੜੀ ਹੈ ਤੇ ਅਕਾਲੀਆਂ ਦੀ ਫੌਜ ਦਾ ਜਰਨੈਲ ਸਰਦਾਰ ਸੁਖਬੀਰ ਸਿੰਘ ਬਾਦਲ ਦਲੇਰ ਹੈ। ਸਾਡਾ ਜਿਹੜਾ ਵੋਟ ਬੈਂਕ ਹੈ, ਸਾਡਾ ਜਿਹੜਾ ਕੇਡਰ ਹੈ, ਉਹ ਇੰਟੈਕਟ ਹੈ, ਉਹ ਨਹੀਂ ਘਟਿਆ। ਜਿਨ੍ਹਾਂ ਨੂੰ ਸੋਸ਼ਲ ਮੀਡੀਆ ਨੇ, ਹੋਰ ਗੱਲਾਂ ਨੇ ਬਹਿਕਾਵੇ 'ਚ ਲੈ ਆਂਦਾ, ਕੋਈ ਬਦਲਾਅ ਚ ਆ ਗਏ, ਕੁਝ ਹੋਰ ਚ ਆ ਗਏ, ਉਹਦੇ ਕਰਕੇ ਕੁਝ ਫਰਕ ਪਿਆ ਸੀ, ਲੇਕਿਨ ਉਹ ਰੋਜ਼ ਦੀ ਰੋਜ਼ ਬਦਲ ਰਿਹਾ। ਮੇਰੀ ਆ ਪਿਛਲੀ ਮੀਟਿੰਗ ਕਰਨ ਤੋਂ ਬਾਅਦ ਮੈਨੂੰ ਲਗਾਤਾਰ ਸੁਨੇਹੇ ਆ ਰਹੇ ਆ ਕਿ ਹਰ ਹਫਤੇ ਸੋਖੀ ਸਾਹਿਬ ਮੀਟਿੰਗਾਂ ਰੱਖੋ, ਹਰ ਹਫਤੇ ਤੁਹਾਨੂੰ ਅਸੀਂ। ਇਸ ਸ਼ਨੀਵਾਰ ਸ਼ਾਇਦ ਮੈਂ ਦੋ ਜਾਂ ਤਿੰਨ ਮੀਟਿੰਗਾਂ ਨੇ ਮੇਰੀਆਂ ਔਰ ਮੈਂ ਸ਼ਨੀਵਾਰ ਦਾ ਦਿਨ ਪੱਕਾ ਕੀਤਾ ਤੇ ਐਤਵਾਰ ਦਾ ਦਿਨ, ਤਾਂ ਕਿ ਸਾਡੇ ਜਿਹੜੇ ਕੰਮਾਂ ਕਾਰਾਂ ਵਾਲੇ ਵੀਰ ਆ, ਕੰਮ ਕਾਰ ਵੀ ਕਰਦੇ ਰਹਿਣ ਔਰ ਸ਼ਾਮ ਦੇ ਟਾਈਮ ਅਸੀਂ ਆਪਣਾ ਪਾਰਟੀ ਪ੍ਰੋਗਰਾਮ ਵੀ ਲਾਂਚ ਕਰ ਸਕੀਏ। ਇਸ ਕਰਕੇ ਇਸ ਸਵਾਲ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈ, ਬੜਾ ਵੱਡਾ ਵਿਸ਼ਾਲ ਕੇਡਰ ਹੈ ਅਕਾਲੀ ਦਲ ਦਾ।
ਬਦਲਾਅ ਦੀ ਗੱਲ ਕੀਤੀ ਆਪਾਂ, ਬਦਲਾਅ ਤੇ ਵੀ ਆਵਾਂਗੇ। ਤੇ ਦੂਸਰਾ ਤੁਸੀਂ ਕਿਹਾ ਯੋਧੇ, ਠੀਕ ਹੈ ਜੀ, ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਯੋਧੇ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਕੀ ਲੱਗਦਾ ਵਾ ਤੁਸੀਂ, ਅਹ, ਤੁਹਾਡੀ ਸਰਕਾਰ ਆਏਗੀ? ਪਿਛਲੇ ਪਿਛਲੀ ਦੀ ਗੱਲ ਕਰ ਲਈਏ, ਉਸ ਟਾਈਮ ਤਾਂ ਬਿਲਕੁਲ ਸੀਟਾਂ ਨਹੀਂ ਆਈਆਂ। ਇੱਕ ਗੱਲ ਕਰ ਲਈਏ, ਕੀ ਕਾਰਨ ਕੀ ਲੱਗਦਾ ਸੀਗਾ?
ਸਮੇਂ ਸਮੇਂ ਦੀ ਗੱਲ ਹੈ ਜੀ। ਉਦੋਂ ਪਿੱਛੇ ਦਸ ਸਾਲ ਲਗਾਤਾਰ ਸਰਕਾਰ ਵੀ ਆਈ ਹੈ। ਦਸ ਸਾਲ ਲਗਾਤਾਰ ਸਰਕਾਰ ਪੰਜਾਬ 'ਚ ਕੇਵਲ ਤੇ ਕੇਵਲ ਅਕਾਲੀ ਦਲ ਦੀ ਆਈ ਹੈ ਨਾ। ਠੀਕ ਆ, ਉਸ ਤੋਂ ਬਾਅਦ ਕੁਝ ਹਾਲਾਤ ਚੇਂਜ ਹੋ ਗਏ, ਕੁਝ ਮਾਹੌਲ ਚੇਂਜ ਹੋ ਗਿਆ, ਅਸੀਂ ਦਸ ਸਾਲ ਬਾਹਰ ਰਹਿ ਲਏ। ਠੀਕ ਆ ਜੀ, ਸਾਡੇ ਖਿਲਾਫ ਦਸ ਸਾਲ ਦੀ ਇਨਕਮਬੈਂਸੀ ਸੀ। ਹੁਣ ਉਹ ਇਨਕਮਬੈਂਸੀ ਸਾਡੀ ਨਹੀਂ ਹੈ, ਉਹ ਇਨਕਮਬੈਂਸੀ ਸਾਡੇ ਤੋਂ ਬਾਅਦ ਰਾਜ ਕਰਨ ਵਾਲਿਆਂ ਦੀ ਆ, ਉਹ ਇਹਨਾਂ ਨੇ ਭੁਗਤਣੀ ਆ ਔਰ ਇਹਨਾਂ ਦੀ ਕਰਨੀ ਸਾਰੇ ਹੀ ਜਾਣਦੇ ਆ। ਅੱਜ ਹਾਲਾਤ ਕੀ ਆ? ਮਜ਼ਦੂਰ ਪਰੇਸ਼ਾਨ ਹੈ, ਕਿਸਾਨ ਪਰੇਸ਼ਾਨ ਹੈ, ਸਰਕਾਰੀ ਵਰਗ ਪਰੇਸ਼ਾਨ ਹੈ, ਵਿਦਿਆਰਥੀ ਪਰੇਸ਼ਾਨ ਹੈ, ਇੰਡਸਟਰੀ ਪਰੇਸ਼ਾਨ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਜਿਹੜਾ ਬਦਲਾਅ ਆ, ਉਹ ਬਦਲਾਅ ਬੈਡ ਲਾ ਬਣ ਚੁੱਕਿਆ ਜਾਂ ਉਹ ਬਦਲਾਅ ਦੇ ਅਖੀਰਲਾ ਐੜਾ ਰਹਿ ਗਿਆ, ਕੱਲਾ ਬਦਲਾ ਰਹਿ ਗਿਆ। ਬਦਲਾ, ਰਿਸ਼ਵਤਖੋਰੀ ਹੈ, ਕਰਪਸ਼ਨ ਦਾ ਬੁਰਾ ਹਾਲ ਹੈ। ਆ ਤੁਸੀਂ ਆਸ ਮੇਰੀ ਰੋਡ ਤੋਂ ਲੰਘ ਕੇ ਆਏ, ਦੱਸੋ ਡਿਵੈਲਪਮੈਂਟ ਕਿਹਨੂੰ ਕਹਿੰਦੇ ਆ? ਸਾਰਾ ਸ਼ਹਿਰ ਟੁੱਟਿਆ ਪਿਆ। ਮੈਂ ਹੁਣ ਤੁਹਾਡੇ ਤੱਕ ਪਹੁੰਚਣਾ, ਤੁਹਾਨੂੰ ਮੇਰੀ ਕਰੀਬ ਸਵਾ ਘੰਟਾ ਵੇਟ ਕਰਨੀ ਪਈ ਆ। ਇਹ ਸਵਾ ਘੰਟਾ ਮੈਂ ਵਿਸ਼ਵਕਰਮਾ ਚੌਂਕ ਤੋਂ ਲੈ ਕੇ ਤੁਹਾਡੇ ਇੱਥੇ ਆਉਣ ਤੱਕ ਤੈਅ ਕੀਤਾ ਹੈ, ਜਿਹੜਾ ਮਸਾਂ ਬਾਰਾਂ ਮਿੰਟ ਦਾ ਰਸਤਾ ਹੈ। ਸੜਕਾਂ ਤੇ ਟੋਏ ਨੇ, ਗੱਡੀਆਂ ਟੁੱਟ ਰਹੀਆਂ। ਆ ਜਿਹੜੀ ਆ ਸਾਡੀ ਬੈਲਟ ਆ, ਆਤਮ ਨਗਰ ਦਾ ਜਿਹੜਾ ਸਾਡਾ ਇਲਾਕਾ ਆ, ਜਨਤਾ ਨਗਰ ਸ਼ਿਮਲਾਪੁਰੀ ਦਾ, ਇਹਨੂੰ ਐਗਜ਼ਿਟ ਇੱਕ ਆ ਸੋਖੀ ਰੋਡ ਹੈ, ਅੱਗੇ ਡਾਬਾ ਰੋਡ ਹੈ, ਅਗਲੀ ਚਿਮਨੀ ਰੋਡ ਹੈ, ਉਧਰਲੇ ਪਾਸੇ ਨਿਰਮਲ ਪੈਲਸ ਰੋਡ ਹੈ ਜਾਂ ਉਸ ਤੋਂ ਅਗਲੀ ਗਿਆਸਪੁਰੇ ਵਾਲੀ ਰੋਡ ਹੈ। ਹੋਰ ਸਾਨੂੰ ਕੋਈ ਐਗਜ਼ਿਟ ਪੁਆਇੰਟ ਨਹੀਂ ਹੈਗਾ। ਚਾਰੇ ਪਾਸੇ ਸਾਰੀਆਂ ਹੀ ਸੜਕਾਂ ਪੱਟੀਆਂ ਹੋਈਆਂ, ਕਿਤੇ ਸੀਵਰ ਟੁੱਟ ਗਿਆ, ਟੈਂਕਰ ਖੜੇ ਕੀਤੇ ਆ। ਮਤਲਬ ਕੋਈ ਪਲੈਨਡ ਡਿਵੈਲਪਮੈਂਟ ਜੇ ਤੁਸੀਂ ਕਰਨਾ ਵੀ ਚਾਹੁੰਦੇ ਹੋ, ਹੈ ਨਹੀਂ ਗੀ। ਤੁਸੀਂ ਕਾਹਲੀ ਪਈ ਆ ਕਿ ਅਸੀਂ ਸਤਾਈ ਤੋਂ ਪਹਿਲਾਂ ਪਹਿਲਾਂ ਸੜਕਾਂ ਬਣਾ। ਉਹ ਯਾਰ, ਪਹਿਲੇ ਸਾਢੇ ਤਿੰਨ ਸਾਲ ਕੀ ਕਰਦੇ ਰਹੇ ਹੋ? ਅੱਜ ਲੋਕਾਂ ਨੂੰ ਐਡੀ ਪਰੇਸ਼ਾਨੀ ਹੈ, ਕੋਈ ਬਾਹਰ ਨਹੀਂ ਨਿਕਲ ਪਾ ਰਿਹਾ।
ਉਹ ਉਹ ਕੋਈ ਡਿਵੈਲਪਮੈਂਟ ਹੈ? ਇਸ ਬਦਲੇ ਤੋਂ, ਇਸ ਬਦਲਾਅ ਤੋਂ ਲੋਕ ਅੱਕ ਚੁੱਕੇ ਆ। ਹੜ੍ਹਾਂ ਵਾਲੇ ਅਲੱਗ ਚੀਕਾਂ ਮਾਰਦੇ ਆ, ਸ਼ਹਿਰਾਂ ਵਾਲੇ ਅਲੱਗ ਚੀਕਾਂ ਮਾਰਦੇ ਆ, ਤੇ ਇਸ ਕਰਕੇ ਕਹਾਣੀ ਦੀ ਖਤਮ ਹੋ ਚੁੱਕੀ ਆ। ਔਰ ਸਤਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਅਕਾਲੀ ਯੋਧੇ ਮੁਕੰਮਲ ਰੂਪ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਪੰਜਾਬ ਪੱਖੀ ਲੋਕ ਮੁਖੀ ਸਰਕਾਰ ਬਣਾਉਣਗੇ।
ਬਦਲਾਅ ਦੀ ਗੱਲ ਕੀਤੀ, ਬਦਲਾਅ ਤੇ ਆਏ ਨੇ। ਮਾਨ ਸਾਹਿਬ ਨੇ ਕਾਫੀ ਜਿਹੜੇ ਕਿ ਵਾਅਦੇ ਕੀਤੇ ਸੀਗੇ, ਠੀਕ ਹੈ ਜੀ, ਔਰ ਖਾਸ ਕਰਕੇ ਇਸ ਟਾਈਮ ਲੋਕਾਂ ਨੂੰ ਇੱਕ ਵਾਅਦਾ ਦਾ ਜ਼ਰੂਰ ਯਾਦ ਹੈ ਇੱਕ ਹਜ਼ਾਰ ਰੁਪਏ ਨੂੰ ਲੈ ਕੇ, ਠੀਕ ਹੈ, ਔਰ ਹੋਰ ਵੀ ਵਾਅਦੇ ਕੀਤੇ ਸੀ। ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਠੀਕ ਹੈ, ਕਰਪਸ਼ਨ ਦੀ ਗੱਲ ਕਰ ਲਈਏ, ਕੀ ਲੱਗਦਾ ਵਾ ਕਰਪਸ਼ਨ ਜਿਹੜੀ ਇਸ ਟਾਈਮ ਘਟੀ ਹੈ ਜਾਂ ਵਧੀ? ਔਰ ਮਾਨ ਸਾਹਿਬ ਦਾ ਕਹਿਣਾ ਇਹ ਹੈ, ਅਗਰ ਕੋਈ ਕਰਪਸ਼ਨ ਕਰਦਾ ਵਾ, ਤੁਸੀਂ ਸਾਨੂੰ ਕਿ- ਕਿਸੇ ਵੀ ਜਾ ਕੇ ਕੰਪਲੇਂਟ ਕਰੋ, ਠੀਕ ਹੈ, ਤੁਹਾਡਾ ਫੌਰਨ ਉਸ ਉਸ ਤੇ ਐਕਸ਼ਨ ਲਿੱਤਾ ਜਾਏਗਾ। ਗੱਲ ਕਰ ਲਈਏ ਰਜਿਸਟਰੀਆਂ ਨੂੰ ਲੈ ਕੇ, ਠੀਕ ਹੈ ਜੀ, ਕੀ ਲੱਗਦਾ ਵਾ ਘਰੇ ਬੈਠੇ ਰਜਿਸਟਰੀਆਂ ਤੁਹਾਡੀਆਂ ਸਾਰੀਆਂ ਮੁਕੰਮਲ ਹੋਣਗੀਆਂ? ਇਹ ਸਾਰੀਆਂ ਗੱਲਾਂ ਬਹੁਤ ਕੀਤੀਆਂ ਹੋਈਆਂ ਸੀ, ਕੁਝ ਵੀ ਇਹਦੇ 'ਚ ਕੁਝ ਲੱਗਦਾ ਵਾ ਜਿਹੜੀ ਕੋਈ ਇੱਕ ਅੱਧੀ ਗੱਲ ਪੂਰੀ ਹੋਈ ਹੋਵੇ?
ਮੈਂ ਛੋਟੇ ਵੀਰ ਇੱਕ ਬੇਨਤੀ ਕਰਾਂ, ਜਿਹੜਾ ਸੋਸ਼ਲ ਮੀਡੀਆ ਹੈ ਨਾ, ਸੋਸ਼ਲ ਮੀਡੀਆ ਮੇਰੇ ਸਤਿਕਾਰਯੋਗ ਅਹ, ਜਿਹੜੇ ਮੇਰੇ ਸੀਨੀਅਰ ਸਾਥੀ ਆ, ਮੈਨੂੰ ਸਿਖਾਉਂਦੇ ਆ ਜਿਹੜੇ, ਉਹ ਦੱਸਦੇ ਹੁੰਦੇ ਆ ਕਿ ਸੋਸ਼ਲ ਮੀਡੀਆ ਸ਼ੇਰ ਦੀ ਸਵਾਰੀ ਹੈ।
ਹੂੰ ਹੂੰ ਹੂੰ
ਜਦੋਂ ਤੱਕ ਤਾਂ ਤੁਸੀਂ ਸ਼ੇਰ ਤੇ ਸਵਾਰ ਹੋ ਤੇ ਉਹਨੂੰ ਅੱਗੋਂ ਖੁਰਾਕ ਮਿਲਦੀ ਹੈ, ਉਹ ਚੱਲ ਰਿਹਾ।
ਹੂੰ
ਜਿੱਦਣ ਸ਼ੇਰ ਨੂੰ ਖੁਰਾਕ ਨਾ ਮਿਲੀ, ਉਹ ਸਵਾਰ ਨੂੰ ਖਾ ਜਾਂਦਾ ਹੈ।
ਹੂੰ
ਜਿੰਨਿਆਂ ਜਿੰਨਿਆਂ ਨੇ ਸੋਸ਼ਲ ਮੀਡੀਆ ਤੇ ਸਵਾਰੀ ਕੀਤੀ ਹੈ, ਉਹ ਸਾਰਿਆਂ ਨੂੰ ਸੋਸ਼ਲ ਮੀਡੀਆ ਹੀ ਖਾ ਰਿਹਾ।
ਹੂੰ
ਜਿਨ੍ਹਾਂ ਦਾ ਤੁਸੀਂ ਨਾਂ ਲਿਆ, ਮਾਨਯੋਗ ਸਾਡੇ ਅਹ, ਪੰਜਾਬ ਦੇ ਸਾਹਿਬ ਦਾ, ਉਹਨਾਂ ਦੇ ਥੱਲੇ ਕਮੈਂਟਾਂ 'ਚ ਪੜ੍ਹ ਲਓ, ਹੁਣ ਸੋਸ਼ਲ ਮੀਡੀਆ ਸ਼ੇਰ ਨੂੰ ਕਿਵੇਂ ਖਾ ਰਿਹਾ।
ਹੂੰ
ਇਸ ਕਰਕੇ ਬੜਾ ਸੌਖਾ ਆ ਗੱਪ ਮਾਰ ਦੇਣੀ, ਵੱਡੀ ਸਾਰੀ ਗੱਲ ਕਰ ਦੇਣੀ।
ਨਹੀਂ, ਗੱਪ ਤੁਸੀਂ ਕਿਹਾ, ਗੱਪ ਤਾਂ ਪੂਰੀ ਵੀ ਹੋ ਸਕਦੀ, ਕਿਉਂਕਿ ਹੁਣ ਅੱਗੇ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆ ਰਿਹਾ ਹੈ, ਸ਼ਾਇਦ ਦੋ ਚਾਰ ਮਹੀਨੇ, ਛੇ ਮਹੀਨੇ ਪਹਿਲਾਂ ਇੱਕ ਹਜ਼ਾਰ ਰੁਪਏ ਸ਼ੁਰੂ ਹੋ ਜੇ।
ਕਿਹੜੀ ਕਿਹੜੀ?
ਲੋਕਾਂ ਨੂੰ ਮਿਲਣਾ। ਜਿਹੜਾ ਕਿਹਾ ਸੀ ਇੱਕ ਹਜ਼ਾਰ ਰੁਪਏ ਜਨਾਨੀਆਂ ਦੇ ਖਾਤੇ, ਸ਼ਾਇਦ ਦੋ ਚਾਰ ਮਹੀਨੇ, ਛੇ ਮਹੀਨੇ ਪਹਿਲਾਂ, ਕਿਉਂਕਿ ਅੱਗੇ ਜਿੱਤ ਵੀ ਹਾਸਲ ਕਰਨੀ ਹੈ ਨਾ, ਉਹ ਤਾਂ ਸ਼ੁਰੂ ਕਰਨਾ ਪਏਗਾ। ਤੁਹਾਨੂੰ ਕੀ ਲੱਗਦਾ, ਉਸ ਟਾਈਮ ਸ਼ੁਰੂ ਹੋਣਗੇ ਕਿ ਹੁਣ ਸ਼ੁਰੂ ਹੋਣਗੇ ਜਾਂ ਸ਼ੁਰੂ ਹੋਣਗੇ ਨਹੀਂ? ਹਜ਼ਾਰ ਰੁਪਏ ਵਾਲੀ ਗੱਲ ਕਰ ਲਈਏ ਤਾਂ।
ਦੇਖੋ, ਦੋ ਗੱਲਾਂ ਇਸ ਗੱਲ ਨੂੰ ਕੱਟਿਓ ਨਾ, ਪੂਰਾ ਪੂਰਾ ਸੁਣਾ ਦਿਓ।
ਹੂੰ
ਪਹਿਲੀ ਗੱਲ ਤਾਂ ਇਹ ਕਿ ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕੀਤਾ ਸੀ, ਜਿਹੜਾ ਪਿੱਛੇ ਜਿਹੇ ਵਧਾ ਕੇ ਗਿਆਰਾਂ ਸੌ ਵੀ ਕਰਤਾ ਸੀ।
ਹੂੰ
ਇਹ ਵਾਅਦਾ ਕੀਤਾ ਸੀਗਾ ਦੋ ਹਜ਼ਾਰ ਬਾਈ ਦੀ ਮਾਰਚ ਵਿੱਚ, ਤੇ ਜਦੋਂ ਦੁਬਾਰਾ ਇਲੈਕਸ਼ਨ ਆਉਣੀ ਆ ਤਾਂ ਸੱਠ ਮਹੀਨੇ ਕੰਪਲੀਟ ਹੋ ਜਾਣੇ ਆ, ਤੇ ਫਿਰ ਦੇਣਾ ਪਊਗਾ ਸ਼੍ਰੀ ਮਾਨ ਜੀ ਸੱਠ ਹਜ਼ਾਰ ਰੁਪਈਆ ਪਿਛਲਾ ਬਕਾਇਆ, ਤੇ ਉਹਦੇ ਉੱਤੇ ਬਣਦਾ ਪਰ ਮੰਥ ਦਾ ਵਿਆਜ।
ਹੂੰ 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 ਹੂੰ
ਕੀ ਤੁਸੀਂ ਅਖੀਰਲੇ ਮਹੀਨਿਆਂ ਤੇ ਹਜ਼ਾਰ ਰੁਪਇਆ ਦੇ ਕੇ ਕਹਿ ਦੋਗੇ ਕਿ ਅਸੀਂ ਵੋਟ ਲੈ ਲਾਂਗੇ?
ਹੂੰ।
ਇੱਕ ਗੱਲ, ਉਹਨਾਂ ਪੰਜਾਬੀਆਂ ਨੂੰ ਤੁਸੀਂ ਵਕਤੀ ਤੌਰ ਤੇ ਕਹਿ ਗਏ, ਉਹਨਾਂ ਨੇ ਸੁਣ ਲਈ ਫ੍ਰੀ ਬਿਜਲੀ, ਤੇ ਉਹ ਆ ਜਿਹੜਾ ਪੰਜਾਬ ਉੱਠ ਕੇ ਖੜਾ ਹੋਇਆ, ਪੰਜਾਬ ਪੰਜਾਬ ਦੀ ਸਹਾਇਤਾ ਕਰ ਰਿਹਾ ਹੈ, ਉਹਨੇ ਕੇਂਦਰ ਦੀ ਝਾਕ ਨਹੀਂ ਰੱਖੀ, ਉਹਨੇ ਕਿਸੇ ਇਹਨਾਂ ਦੀ ਝਾਕ ਨਹੀਂ ਰੱਖੀ।
ਹੂੰ। ਹੂੰ
ਜਿਹੜੇ ਉਹ ਟਰੈਕਟਰ ਟਰਾਲੀਆਂ ਲੱਦ ਕੇ ਪੰਜਾਬ ਦੇ ਯੋਧੇ, ਜਿਹਨੂੰ ਕਿਸੇ ਵੇਲੇ ਇੱਥੇ ਆ ਕੇ ਕੇਜਰੀਵਾਲ ਨੇ ਤੇ ਰਾਹੁਲ ਗਾਂਧੀ ਨੇ ਇਹ ਕਹਿ ਕੇ ਬਦਨਾਮ ਕੀਤਾ ਸੀ, ਛਿਹੱਤਰ ਪਰਸੈਂਟ ਨਸ਼ੇੜੀ ਹੈ ਜੀ ਪੰਜਾਬ ਮੇਂ, ਪੰਜਾਬ ਉੜਤਾ ਪੰਜਾਬ ਹੈ ਜੀ।
ਹੂੰ। ਹੂੰ। ਹੂੰ।
ਇਹ ਉਹ ਪੰਜਾਬੀਆਂ ਨੇ ਦਿਖਾਤਾ ਕਿ ਇਹ ਚੜ੍ਹਦਾ ਪੰਜਾਬ ਹੈ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ।
ਹੂੰ।
ਦੇਖੋ ਕਿਵੇਂ ਘੂਕਰ ਪਾਉਂਦੇ ਉਹ ਟਰੈਕਟਰ, ਜਿਨ੍ਹਾਂ ਨੂੰ ਕਹਿੰਦੇ ਸੀ ਫੁਕਰੇ ਆ ਜੀ, ਬਦਮਾਸ਼ ਆ, ਪਤਾ ਨਹੀਂ ਕੀ ਕੀ, ਦੇਸ਼ ਧਰੋਹੀ ਆ, ਅੱਤਵਾਦੀ ਆ, ਉਹ ਤਾਂ ਆਪ ਕੰਮ ਖੜਾ ਕਰ ਗਏ ਜੀ। ਤੁਸੀਂ ਹੁਣ ਉਹਨਾਂ ਨੂੰ ਲਾਲਚ ਦੇ ਦੋਗੇ ਹਜ਼ਾਰ ਰੁਪਏ ਦਾ? ਉਹ ਜਿਹੜੀ ਸਾਡੀ ਮਾਤਾ ਮਹਿੰਦਰ ਕੌਰ, ਜਿਹਨੇ ਉਹ ਮੈਂਬਰ ਪਾਰਲੀਮੈਂਟ ਕੰਗਣਾ ਨੂੰ ਜਿਹੜੀ ਪਤਾ ਨਹੀਂ ਕੀ ਪੁੱਠਾ ਸਿੱਧਾ ਬੋਲਦੀ ਸੀ, ਧੋ ਲਿਆ ਨਾ ਅਦਾਲਤ ਦੇ ਵਿੱਚ। ਤੇ ਜਿਹੜੀ ਕਹਿੰਦੀ ਸੀ ਵੀ ਇੱਥੇ ਸਾਡੀਆਂ ਮਾਵਾਂ ਦੇ ਉੱਤੇ ਨੇ, ਕੀ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਕਿਸ ਰੁਪਏ ਦੇ ਵਿੱਚ ਉਹ ਮੁੱਲ ਪਾਉਂਦੀ ਫਿਰਦੀ ਸੀ। ਤੁਸੀਂ ਹਜ਼ਾਰ ਰੁਪਏ ਮੁੱਲ ਪਾਉਂਦੇ ਹੋ ਸਾਡੀਆਂ ਮਾਵਾਂ ਧੀਆਂ ਭੈਣਾਂ ਦਾ? ਇਹ ਅਣਖ ਵਾਲੀਆਂ ਮਾਵਾਂ ਧੀਆਂ ਭੈਣਾਂ ਨੇ ਭਗਾ ਕੇ ਮਾਰਨਗੀਆਂ ਪੈਸੇ, ਨਹੀਂ ਲੈਂਦੀਆਂ। ਤੇ ਇਹ ਵੀ ਕਹਿਣਗੇ ਪੰਜਾਬ 'ਚ ਹੁਣ ਸਾਨੂੰ ਫ੍ਰੀ ਬਿਜਲੀ ਵੀ ਨਹੀਂ ਚਾਹੀਦੀ। ਸਾਨੂੰ ਚਾਹੀਦਾ ਕੀ ਸੀ ਜਨਾਬ? ਸਾਨੂੰ ਚਾਹੀਦੀ ਸੀ ਐਜੂਕੇਸ਼ਨ, ਮਿਆਰੀ ਐਜੂਕੇਸ਼ਨ। ਸਾਨੂੰ ਚਾਹੀਦਾ ਸੀ ਸਾਡੇ ਬੱਚਿਆਂ ਨੂੰ ਰੁਜ਼ਗਾਰ ਜਿਹਦੀ ਲੋੜ ਸੀ। ਸਾਨੂੰ ਚਾਹੀਦੀ ਸਹੀ ਅਰਥਾਂ ਡਿਵੈਲਪਮੈਂਟ, ਜਿਹੜੀਆਂ ਸਟੇਜ ਤੇ ਟਾਹਰਾਂ ਮਾਰਦੇ ਹੁੰਦੇ ਸੀ ਸੱਤਾ ਚ ਆਉਣ ਤੋਂ ਪਹਿਲਾਂ। ਸਾਨੂੰ ਚਾਹੀਦਾ ਸੀ ਲੋਕਪਾਲ, ਜਿਹਨੂੰ ਲੈ ਕੇ ਅੰਨਾ ਹਜ਼ਾਰੇ ਦੇ ਮੋਢਿਆਂ ਤੇ ਚੜ੍ਹ ਕੇ ਲੋਕਪਾਲ ਬਿੱਲ ਲਿਆਵਾਂਗੇ, ਆਰਟੀਆਈ ਖਤਮ ਕਰਤੀ, ਆਰਟੀਆਈ ਦਾ ਭੋਗ ਪਾਤਾ, ਸੂਚਨਾ ਕਮਿਸ਼ਨਰਾਂ ਦਾ ਭੋਗ ਪਾਤਾ। ਤੁਸੀਂ ਕਿਹਦੀਆਂ ਗੱਲਾਂ ਕਰਦੇ ਹੋ? ਕੋਈ ਹਜ਼ਾਰ ਰੁਪਏ ਤਾਂ ਨਹੀਂ ਪੰਜਾਬ 'ਚ ਲੱਗਿਆ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੀ ਗੱਲ ਕਰ ਲਈਏ, ਇਹ ਜੁਮਲੇ ਦਾ ਜਿਹੜੇ ਵੀ ਜਦੋਂ ਵੀ ਕੋਈ ਇਲੈਕਸ਼ਨ ਹੁੰਦੇ ਨੇ, ਸਰਕਾਰਾਂ ਹਰ ਪਾਰਟੀਆਂ ਵੱਲੋਂ ਕਿਹਾ ਜਾਂਦਾ ਵਾ, ਅਗਰ ਤੁਸੀਂ ਇਲੈਕਸ਼ਨ ਦੋ ਹਜ਼ਾਰ ਦੇ ਵਿੱਚ ਲੜੋਗੇ, ਠੀਕ ਹੈ ਜੀ, ਤੁਹਾਡੇ ਵੱਲੋਂ ਵੀ ਤਾਂ ਗੱਲਾਂ ਕੁਝ ਕੀਤੀਆਂ ਜਾਣਗੀਆਂ, ਕੁਝ ਵਾਅਦੇ ਕੀਤੇ ਜਾਣਗੇ।
ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਟੀਵੀ ਚੈਨਲ 'ਚ ਸਾਡੇ ਵੱਡੇ ਜਰਨਲਿਸਟ ਨੇ ਪੁੱਛਿਆ ਨੈਸ਼ਨਲ ਟੀਵੀ ਦੇ ਉੱਤੇ ਕਿ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਕਿਹੜੀ ਗੱਲ ਨੂੰ ਚੰਗੀ ਮੰਨਦੇ ਹੋ? ਕੈਪਟਨ ਅਮਰਿੰਦਰ ਸਿੰਘ ਕਹਿੰਦੇ ਵੀ ਇਹਨਾਂ ਦੀ ਸੁਖਬੀਰ ਸਿੰਘ ਬਾਦਲ ਦੀ ਸਭ ਤੋਂ ਚੰਗੀ ਗੱਲ ਇਹ ਹੈ ਕਿ ਜੋ ਇਹ ਕਹਿ ਦਿੰਦੇ ਆ ਉਹ ਕਰਦੇ ਵੀ ਆ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਪੰਜਾਬ ਬਿਜਲੀ ਸਰਪਲਸ ਸੂਬਾ ਬਣਾਉਂਗਾ, ਸ਼੍ਰੀ ਮਾਨ ਜੀ ਚੈੱਕ ਕਰਕੇ ਦੇਖੋ, ਪੰਜਾਬ 'ਚ ਅਕਾਲੀ ਦਲ ਸਰਕਾਰ ਬਣਾਉਣ ਤੋਂ ਬਾਅਦ ਚਾਹੇ ਕਾਂਗਰਸ ਪੰਜ ਸਾਲ ਰਹਿ ਗਈ, ਚਾਹੇ ਹੁਣ ਵਾਲੀ ਸਰਕਾਰ, ਇੱਕ ਕਿਲੋਵਾਟ ਦਾ ਕੋਈ ਉਹਨਾਂ ਨੇ ਪਾਵਰ ਜਨਰੇਸ਼ਨ ਪਲਾਂਟ ਨਹੀਂ ਨਵਾਂ ਲਾਇਆ, ਸਰਦਾਰ ਸੁਖਬੀਰ ਸਿੰਘ ਬੁਲਾਏ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਇਹੋ ਜਿਹੀਆਂ ਸੜਕਾਂ ਬਣਾਉਂਗਾ ਬੰਬ ਮਾਰਿਆ ਨਹੀਂ ਟੁੱਟਣਗੀਆਂ, ਚਲੋ ਬਠਿੰਡਾ ਰੂਟ ਤੇ ਚਲੋ, ਬਾਕੀ ਦੇ ਹਾਈਵੇਜ਼ ਦੇ ਉੱਤੇ ਬਣਾਈਆਂ ਨੇ ਨਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਮੈਂ ਜਲ ਬੱਸ ਸਰਵਿਸ ਸ਼ੁਰੂ ਕਰੂੰ ਪੰਜਾਬ 'ਚ, ਆ ਕਰਕੇ ਵਿਰੋਧ ਨਵਜੋਤ ਸਿੰਘ ਸਿੱਧੂ ਵਰਗਿਆਂ ਨੇ ਪੰਜਾਬ ਦਾ ਬੇੜਾ ਗਰਕ ਕਰਾਤਾ। ਤੇ ਜੇ ਉਹ ਬੱਸਾਂ ਉਦੋਂ ਫਲੀਟ ਪਈ ਹੁੰਦੀ, ਕਿੱਡੀ ਵੱਡੀ ਮਦਦ ਸੀ ਅੱਜ ਹੜ੍ਹਾਂ ਦੇ ਵਿੱਚ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੇ ਗੱਲ ਕਹੀ ਆ ਪੰਜਾਬ 'ਚ ਕਿ ਮੈਂ ਇਹ ਸਰਕਾਰ 'ਚ ਆ ਕੇ ਪੰਜਾਬ 'ਚੋਂ ਲੰਘਣ ਵਾਲੇ ਸਾਰੇ ਦਰਿਆਵਾਂ ਦੇ ਬੰਨ੍ਹ ਕੰਕਰੀਟ ਦੇ ਕਰ ਦੂੰਗਾ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵਿਜ਼ਨਰੀ ਆਦਮੀ ਆ, ਉਹ ਕਰਕੇ ਦਿਖਾਉਣਗੇ। ਤੇ ਤੁਸੀਂ ਆ ਲਾਅ ਐਂਡ ਆਰਡਰ ਤੇ ਬਾਕੀ ਗੱਲਾਂ ਕਰਦੇ ਹੋ। ਇਹ ਸਮਝੋ ਕਿ ਜਿਵੇਂ ਹੀ ਇਹ ਗੱਲ ਤੁਰਨੀ ਆ ਕਿ ਅਕਾਲੀ ਦਲ ਆ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਆ ਰਿਹਾ, ਲੱਭਣੇ ਨਹੀਂ ਕਿੱਥੇ ਗਏ, ਪੰਜਾਬ ਦਾ ਆਪਣੇ ਆਪ ਸਹੀ ਸਹੀ ਹੋ ਜਾਣਾ।
ਆ ਮੈਂ ਹੁਣ ਸਟਿੱਕਰ ਤੇ ਆ ਰਿਹਾ ਵਾਂ ਜੀ, ਦੋ ਹਜ਼ਾਰ ਸਤਾਈ ਦੀ ਗੱਲ ਕਰ ਲਈਏ, ਮੈਂ ਇਲੈਕਸ਼ਨ ਦੀ ਗੱਲ ਕਰਾਂਗਾ, ਠੀਕ ਹੈ ਜੀ। ਤੇ ਕੀ ਲੱਗਦਾ ਆ ਸਟਿੱਕਰ ਲਾਣਾ, ਝੰਡੇ ਲਾਣਾ, ਤੁਹਾਡੀ ਸਰਕਾਰ ਆ ਜਾਏਗੀ ਦੋ ਹਜ਼ਾਰ ਸਤਾਈ ਦੇ ਵਿੱਚ?
ਇਹ ਗੱਲ ਇੱਥੋਂ ਪਤਾ ਲੱਗਦੀ ਹੁੰਦੀ ਆ। ਉਸ ਦਿਨ ਅਸੀਂ ਸਿੰਘ ਸਭਾ ਮਾਡਲ ਐਕਸਟੈਂਸ਼ਨ ਗੁਰਦੁਆਰਾ ਸਾਹਿਬ ਇਹ ਮੁਹਿੰਮ ਸ਼ੁਰੂ ਕੀਤੀ।
ਹੂੰ
ਅਸੀਂ ਆਪਣੇ ਵਰਕਰਾਂ ਦੀਆਂ ਕਾਰਾਂ ਤੇ ਸਟਿੱਕਰ ਲਾ ਰਹੇ ਸੀ।
ਹੂੰ ਹੂੰ
ਰਾਹਗੀਰਾਂ ਨੇ ਰੋਕ ਕੇ ਆ ਕੇ, ਇੱਕੋ ਕਿਸੇ ਪਿੰਡ ਦਾ ਕੋਈ ਕਬੱਡੀ ਖਿਡਾਰੀ ਸੀ, ਮੈਂ ਕਿਹਾ ਯਾਰ ਅਸੀਂ ਸਟਿੱਕਰ ਦੇ ਨਹੀਂ ਸਕਦੇ, ਲਾਉਣੇ ਆ। ਕਹਿੰਦਾ ਬਾਈ ਜੀ ਮੈਂ ਮੋਟਰਸਾਈਕਲ ਤੇ ਆਇਆ, ਮੈਨੂੰ ਦੋ ਗੱਡੀਆਂ ਦਿਓ, ਮੈਂ ਦੋਨਾਂ ਤੇ ਲਾਉਣੇ ਆ। ਆਟੋ ਵਾਲਿਆਂ ਨੇ ਰੋਕ ਕੇ ਸਾਡੇ ਸਟਿੱਕਰ ਲਾਓ ਜੀ, ਮੰਗ ਕੇ ਲਏ ਨੇ। ਇਹ ਦੱਸ ਰਿਹਾ ਕਿ ਅਕਾਲੀ ਦਲ ਪ੍ਰਤੀ ਪਿਆਰ ਆ। ਤੁਸੀਂ ਦੇਖਿਓ ਹਨੇਰੀ ਕਿਸ ਤਰ੍ਹਾਂ ਆਉਣੀ ਆ, ਤੁਹਾਨੂੰ ਹਰ ਗੱਡੀ ਪੰਜਾਬ ਦੀ ਨਜ਼ਰ ਆਇਆ ਕਰੂਗੀ ਪ੍ਰਾਊਡ ਟੂ ਬੀ ਅਕਾਲੀ ਲਿਖ ਕੇ।
ਤੇ ਸਰ ਆਪਾਂ ਗੱਲ ਕਰ ਲਈਏ, ਨਰਿੰਦਰ ਮੋਦੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਪਿੱਛੇ ਜਿਹੇ ਪੰਜਾਬ ਦੌਰੇ ਤੇ ਆਏ ਸੀਗੇ, ਸੋਲਾਂ ਸੌ ਕਰੋੜ ਰੁਪਏ ਹੈ, ਵਾਜਬ?
ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨੇ, ਦੇਸ਼ ਦੇ ਸਤਿਕਾਰਤ ਸ਼ਖਸੀਅਤ ਨੇ।
ਹਾਂ। ਹਾਂ
ਪਹਿਲਾਂ ਤਾਂ ਹੜ੍ਹ ਆਇਆਂ ਨੂੰ ਕਰੀਬ ਚੌਦਾਂ ਦਿਨ ਹੋ ਗਏ ਸੀ, ਉਹਨਾਂ ਦਾ ਕੋਈ ਟਵੀਟ ਤੱਕ ਨਹੀਂ ਆਉਂਦਾ।
ਹੂੰ
ਅਫਗਾਨਿਸਤਾਨ 'ਚ ਹੜ੍ਹ ਆਉਂਦੇ ਆ ਤੇ ਇੱਕੀ ਸੌ ਟਨ ਅਗਲੇ ਦਿਨ ਭੇਜ ਦਿੰਦੇ ਆ।
ਹੂੰ
ਪੰਜਾਬ ਵਾਸਤੇ ਸਿਰਫ ਇੱਕ ਐਲਾਨ ਹੋਇਆ ਸੋਲਾਂ ਸੌ ਕਰੋੜ ਦਾ।
ਹੂੰ
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੋ ਵੀ ਤੁਸੀਂ ਐਲਾਨ ਕੀਤਾ, ਇੱਕ ਕਿਰਪਾ ਕਰਿਓ ਇਹਨੂੰ ਡਾਇਰੈਕਟ ਬੈਨੀਫਿਟ ਸਕੀਮ ਰਾਹੀਂ ਸਿੱਧਾ ਜ਼ਰੂਰਤਮੰਦ ਦੇ ਖਾਤੇ 'ਚ ਪਾਇਓ ਆ, ਸਰਕਾਰ ਰਾਹੀਂ ਨਾ ਦੇ ਦਿਓ। ਇਸ਼ਤਿਹਾਰ ਲੱਗ ਜਾਣਾ ਗਿਆਰਾਂ ਬਾਰਾਂ ਸੌ ਕਰੋੜ ਦੇ ਵਿੱਚੋਂ ਲੋਕਾਂ ਨੂੰ ਪੰਜ ਸੌ ਕਰੋੜ ਵੀ ਨਹੀਂ ਮਿਲਣਾ। ਜਿੰਨਾ ਵੀ ਤੁਸੀਂ ਦਿੱਤਾ, ਮੈਂ ਉਸ ਗੱਲ ਵੱਲ ਜਾਂਦਾ ਹੀ ਨਹੀਂ, ਆਵੇ ਤਾਂ ਸਹੀ, ਪਰ ਦਿਓ ਡਾਇਰੈਕਟ ਬੈਨੀਫਿਟ ਸਕੀਮ 'ਚ।
ਤੇ ਰਾਹੁਲ ਗਾਂਧੀ ਜੀ ਵੀ ਪੰਜਾਬ ਦੌਰੇ ਤੇ ਆਏ ਨੇ, ਕੀ ਲੱਗਦਾ ਕਿ ਉਹ ਅ, ਵਾਕਈ ਸੇਵਾ ਭਾਵਨਾ ਨਾਲ ਹੈ ਕਿ ਸਿਰਫ ਫੋਟੋ ਖਿਚਾਣੇ? ਜਦੋਂ ਹੜ੍ਹ ਦੇ ਨਾਲ ਲੋਕ ਪ੍ਰਭਾਵਿਤ ਸੀਗੇ ਉਸ ਟਾਈਮ ਤਾਂ ਬਿਲਕੁਲ ਵੀ ਨਾ ਉਹਨਾਂ ਦਾ ਕੋਈ ਕੋਈ ਟਵੀਟ ਆਈ ਹੈ, ਨਾ ਨਾ ਉਹਨਾਂ ਨੇ ਬਿਲਕੁਲ ਪੰਜਾਬ ਦਾ ਕੋਈ ਜ਼ਿਕਰ ਕੀਤਾ। ਹੁਣ ਜਦੋਂ ਹੜ੍ਹ ਦਾ ਪਾਣੀ ਬਿਲਕੁਲ ਘਟ ਗਿਆ ਵਾ, ਖਤਮ ਹੋ ਗਿਆ, ਤੇ ਇਸ ਟਾਈਮ ਉਹ ਰਾਹੁਲ ਗਾਂਧੀ ਜੀ ਉੱਥੇ ਪੰਜਾਬ ਦੌਰੇ ਤੇ ਪਹੁੰਚੇ ਹੋਏ ਗੁਰਦਾਸਪੁਰ।
ਡੀਅਰ, ਆਪਾਂ ਇਸ ਗੱਲ ਨੂੰ ਇਦਾਂ ਲਈਏ ਹੀ ਨਾ।
ਹੂੰ
ਤੁਸੀਂ ਇਸ ਗੱਲ ਨੂੰ ਇਦਾਂ ਲਓ ਕਿ ਜਿਹੜੇ ਦਿੱਲੀ ਬੈਠੇ ਨੇ ਹਿੰਦੀ ਭਾਸ਼ੀ ਜਾਂ ਦੂਜੇ ਲੋਕ, ਉਹ ਉਹਨਾਂ ਨੂੰ ਨਾ ਤਾਂ ਪੰਜਾਬ ਦਾ ਕੋਈ ਦਰਦ ਹੈ, ਦੂਜਾ ਉਹ ਕੀ ਗਿਣਦੇ ਆ, ਕਹਿੰਦੇ ਤੇਰਾਂ ਸੀਟਾਂ ਹੀ ਨੇ, ਕਿੰਨਾ ਕੁ ਫਰਕ ਪੈ ਜੂ।
ਹੂੰ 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 ਹੂੰ
ਪੰਜਾਬ ਨੂੰ ਨਹੀਂ ਗਿਣਦੇ ਜੀ।
ਹੂੰ
ਪੰਜਾਬ ਨੂੰ ਤਾਂ ਪੰਜਾਬੀਆਂ ਨੇ ਹੀ ਗਿਣਨਾ, ਪੰਜਾਬੀਆਂ ਨੂੰ ਆਪ ਉੱਠਣਾ ਪੈਣਾ। ਪੰਜਾਬੀਆਂ ਦੀ ਖੇਤਰੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੀ ਗੱਲ ਅੱਗੇ ਰੱਖ ਸਕਦੀ ਆ। ਬਾਕੀ ਦੀਆਂ ਗੱਲਾਂ ਕਰਦਾ ਸਾਨੂੰ ਕੋਈ, ਮੈਂ ਨਹੀਂ ਸਮਝਦਾ ਕਿ ਕੋਈ ਬੈਨੀਫਿਟ ਹੋ ਸਕਦਾ, ਕਿਉਂਕਿ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ।
ਹੂੰ
ਮੈਂ ਤੁਹਾਡੇ ਰਾਹੀਂ ਇੱਕ ਛੋਟੀ ਜਿਹੀ ਗੱਲ ਕਰਨੀ ਚਾਹੁੰਦਾ, ਉਹ ਨੈਟ ਤੇ ਵੀ ਚੱਲਦੀ ਆ। ਜਦੋਂ ਲੈਂਡ ਪੂਲਿੰਗ ਪਾਲਿਸੀ ਹੋਈ ਨਾ, ਆਪਣੇ ਦਾਖੇ ਸਾਈਡ ਦੇ ਇੱਕ ਬਜ਼ੁਰਗ ਨੇ ਗੱਲ ਕਹੀ ਵੀ ਜੇ ਮੇਰੇ ਖੇਤ 'ਚ ਵੜ ਗਏ ਨਾ, ਡੱਕਰੇ ਕਰ ਦੂੰ ਡੱਕਰੇ, ਪੰਜ ਦਿਨ ਪੋਸਟਮਾਰਟਮ ਚੱਲੂ।
ਹੂੰ
ਉਹ ਗੱਲ ਕਹਿੰਦੇ ਆ ਬਦਲਾਅ ਵਾਲੀ ਪਾਰਟੀ ਦੇ ਹੈੱਡਕੁਆਟਰ ਪਹੁੰਚ ਗਈ ਉੱਪਰ ਇਹਨਾਂ ਦੇ ਸੁਪਰੀਮੋ ਕੋਲੇ। ਉਹ ਕਹਿੰਦੇ ਥੱਲੇ ਪੁੱਛ ਰਿਹਾ ਕਿਸੇ ਨੂੰ ਇਹਨਾਂ ਦੇ ਆਪਣੇ ਚੈਟ ਦੇ ਵਿੱਚ ਵੀ ਇਹ ਕੀ ਕਹਿੰਦਾ।
ਹੂੰ
ਉਹ ਪੰਜਾਬੀ ਨਾ ਸਮਝਣ ਵਾਲੇ ਹਿੰਦੀ ਵਾਲੇ ਕਹਿੰਦੇ ਜੀ कुछ बात करता है, मतलब पोस्टमार्टम लेट होता है मेडिकल सहूलत की। तो कहना भगवंत को बोलो ना वहां आम आदमी क्लिनिक और बढ़ाए। ਯਾਰ ਉਹ ਸਾਡੀਆਂ ਗੱਲਾਂ ਸੁਣਨਗੇ, ਉਹ ਸਮਝਣਗੇ ਯਾਰ।
ਉਹ ਇੱਥੇ ਇੱਕ ਦਿਨ ਦਾ, ਇੱਕ ਦੋ ਘੰਟੇ ਦਾ ਦੌਰਾ ਕਰਕੇ ਜਾਂਦੇ ਆ। ਤੁਸੀਂ ਗੱਲ ਕਰੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਜਿਹੜੇ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਲੋਕਾਂ ਦੇ ਵਿੱਚ ਬੈਠੇ ਆ। ਅੱਜ ਲੋਕ ਕਹਿ ਰਹੇ ਆ ਕਿ ਪੰਜਾਬ ਦਾ ਮੁੱਖ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਆ। ਰੋਜ਼ ਨਵੇਂ ਤੋਂ ਨਵੇਂ ਐਲਾਨ ਹੋ ਰਿਹਾ, ਨਾਲ ਉਹ ਸਮਾਨ ਜਾ ਰਿਹਾ। ਆਪਾਂ ਉਹਦੀ ਗੱਲ ਕਰੀਏ ਨਾ, ਅਸ- ਅਸੀਂ ਉਹਨਾਂ ਗੱਲਾਂ ਤੋਂ ਕੀ ਲੈਣਾ? ਕੋਈ ਸਾਡੇ ਲਈ ਇੱਕ ਕਿਸਮ ਦਾ ਦੇਖਣ ਆਏ ਨੇ ਜੀ ਇਹ ਜਿਉਂਦੇ ਆ ਕਿ ਮਰ ਗਏ।
ਹੂੰ
ਉਹ ਸਾਡੀ ਦਰਦ ਥੋੜੀ ਸਮਝਦੇ ਆ। ਦਰਦ ਤਾਂ ਵੀਰੇ ਆਪਣਾ ਹੀ ਸਮਝੂਗਾ।
ਤੇ ਜਾਂਦੇ ਜਾਂਦੇ ਤੁਸੀਂ ਕੋਈ ਮੈਸੇਜ ਦੇਣਾ ਚਾਹੋ ਤਾਂ?
ਮੈਂ ਤਾਂ ਕੇਵਲ ਤੇ ਕੇਵਲ ਇਹ ਬੇਨਤੀ ਕਰਦਾ ਸਮੁੱਚੇ ਪੰਜਾਬੀਆਂ ਨੂੰ, ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ, ਆਪਾਂ ਆਪਣੇ ਖੇਤਰ ਦੀ ਗੱਲ ਕਰੀਏ, ਆਪਾਂ ਆਪਣੇ ਸੂਬੇ ਦੀ ਤਰੱਕੀ ਦੀ ਗੱਲ ਕਰੀਏ ਤੇ ਆਪਾਂ ਇਸ ਗੱਲ ਨੂੰ ਜ਼ਰੂਰ ਵਿਚਾਰੀਏ ਕਿ ਐਵੇਂ ਕਿਸੇ ਸੋਸ਼ਲ ਮੀਡੀਆ ਦੇ ਜਾਂ ਕਿਸੇ ਭਾਵਨਾ ਦੇ ਵੇਗ ਚ ਆ ਕੇ ਆਪਾਂ ਆਪਣੀ ਮਾਂ ਪਾਰਟੀ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ ਪਾਸੇ ਹੋਏ ਸੀ, ਨੁਕਸਾਨ ਝੱਲਿਆ ਸੱਜਣੋ, ਦਸ ਸਾਲ ਦਾ ਬਹੁਤ ਵੱਡਾ ਸੰਤਾਪ ਹੁੰਦਾ। ਆਪਾਂ ਸਤਾਈ ਨੂੰ ਅਜਾਈਂ ਨਾ ਜਾਣ ਦਈਏ, ਆਪਣੀ ਖੇਤਰੀ ਪਾਰਟੀ ਤੋਂ ਵੱਡੀ ਲੀਡ ਦੇ ਨਾਲ ਆਪਾਂ ਪੰਜਾਬ 'ਚ ਜਿਤਾਈਏ, ਤਾਂ ਜੋ ਜਿਹੜੇ ਪੰਜਾਬ ਦੇ ਨੌਜਵਾਨਾਂ ਦੇ, ਪੰਜਾਬ ਦੇ ਮਜ਼ਦੂਰਾਂ ਦੇ, ਪੰਜਾਬ ਦੇ ਕਿਸਾਨਾਂ ਦੇ, ਜਿਹੜੇ ਪੰਜਾਬ ਦੇ ਵਪਾਰੀਆਂ ਦੇ ਮਸਲੇ ਆ, ਉਹਨੂੰ ਆਪਾਂ ਆਪਣੇ ਹਿੱਕ ਦੇ ਜ਼ੋਰ ਨਾਲ ਹੱਲ ਕਰ ਸਕੀਏ। ਧੰਨਵਾਦ।